ਓ ਕਿਤੇ ਕੱਲੀ ਬਹਿ ਕੇ ਸੋਚੀਂ ਨੀ, ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਰਦਾਰ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ?
ਇਹ ਗੁੱਲੂ ਦਾਦਾ ਜੀ ਦਾ ਘਰ ਇਹੀ ਹੈ ਜੀ?
ਹਾਂਜੀ, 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 ਹਾਂਜੀ।
ਅੱਛਾ ਜੀ, ਤੇ ਤੁਸੀਂ ਹੋ ਜੀ ਗੁੱਲੂ ਜੀ?
ਹਾਂਜੀ, ਗੁੱਲੂ ਮੈਂ ਹੀ ਹਾਂ ਜੀ।
ਠੀਕ ਹੈ, ਠੀਕ ਹੈ ਜੀ, ਬੜਾ ਤੁਹਾਡਾ ਨਾਂ ਸੁਣਿਆ ਬਾਈ ਜੀ। ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਆਪਣਾ ਟੈਕਸੀ ਦਾ ਕੰਮ ਤੁਹਾਡਾ ਹੀ ਹੈ ਜੀ?
ਹਾਂ, ਆਪਣਾ ਹੀ, ਆਪਣਾ ਹੀ।
ਹੁਣ ਤਾਂ ਕੰਮ ਕੁਮ ਵੈਸੇ ਮੰਦਾ ਪੈ ਗਿਆ ਜੀ, ਹਨਾ?
ਕੰਮ ਐਤਕੀਂ ਕੰਮ ਨਿਕਲਿਆ ਨਹੀਂ ਵੀਰ ਜੀ, NRI ਆਏ ਨਹੀਂ ਬਾਹਰੋਂ।
ਅੱਛਾ।
ਕੰਮ ਐਤਕੀਂ ਨਿਕਲਿਆ ਨਹੀਂ ਵਿਆਹ ਸ਼ਾਦੀਆਂ ਦਾ ਵੀ, ਬਸ ਸਟੈਂਡ ਤੇ ਚੱਲਿਆ ਸੀ।
ਅੱਛਾ ਜੀ।
ਹੋਰ।
ਬੜਾ ਫਿਰ ਤਾਂ ਜੀ, ਹੈਂ।
ਜਾਨੇ ਸਟੈਂਡ ਤੇ, ਇੱਕ ਦੋ ਕਰਮਾਂ ਚ ਹੋਇਆ ਗੇੜਾ ਮਿਲ ਜੂ।
ਚਲੋ ਮਹਾਰਾਜ ਨੇ ਚਲੋ ਦੇਣਾ ਵਾ ਜੀ, ਹਨਾ?
ਹੋਰ।
ਤੇ ਕੀ ਫਿਰ ਅੱਜ ਕੱਲ੍ਹ ਚੱਲਦਾ ਕਿਰਾਇਆ ਕਰੂਇਆ ਜੀ ਗੇੜੇ ਦਾ?
ਕਿਰਾਇਆ ਚੱਲਦਾ ਕਿੱਥੋਂ ਦਾ ਜੀ?
ਆਪਾਂ ਜੀ ਜਾਣਾ ਸੀਗਾ ਇੱਧਰ ਆਪਣਾ ਭੂੰਦੜੀ ਤੱਕ ਜਾਣਾ ਸੀਗਾ।
1800 ਦੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ, 1100 ਨਾ ਜੀ?
ਉਹ 1800 ਭਾਈ, 1800 ਸਰਦਾਰ ਜੀ।
ਅੱਛਾ, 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 ਠੀਕ ਹੈ।
1800।
ਅੱਛਾ, 1100, ਠੀਕ ਹੈ ਜੀ।
ਉਹ ਸਰਦਾਰ ਜੀ, 1800, 1800।
ਉਹ ਠੀਕ ਆ, ਠੀਕ ਆ, ਠੀਕ ਹੈ ਜੀ। ਤੇ ਗੱਡੀ ਫਿਰ ਆਪਣਾ ਆਪ ਦੀ ਕੋਈ ਗੱਡੀ?
ਵਾਹ, ਗੱਡੀ ਆਪਣੀ ਆਪ ਦੀ ਆ।
ਬਹੁਤ ਸਾਂਭ ਕੇ ਰੱਖੀ ਹੋਈ ਜੀ।
ਨਾ ਸਾਂਭ ਕੇ ਬਾਬਾ ਜੀ, ਆਈਂ ਰੱਖਣੀ ਪੈਂਦੀ ਆ ਗੱਡੀਆਂ।
ਕਿੰਨਾ ਮਾਡਲ ਹੈ ਜੀ ਗੱਡੀ ਇਹ?
ਹਾਂਜੀ?
ਕਿੰਨਾ ਮਾਡਲ ਹੈ ਇਹ?
ਇਹ ਜੀ 23 ਮਾਡਲ ਹੈ।
ਅੱਛਾ।
ਹਾਂ।
ਬੜੀ ਹਨਾ।
23 ਚ ਹੀ ਆਈ ਆ।
ਠੀਕ ਹੈ।
23 ਚ ਹੀ ਆਈ ਆ, ਆਪਾਂ ਕਢਾ ਲਈ ਸੀ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਫਿਰ ਜਾਣਾ ਸੀਗਾ ਜੀ, ਅੱਜ ਆਪਾਂ ਰਾਤ ਨੂੰ ਨਿਕਲ ਚੱਲਾਂਗੇ ਫਿਰ ਆਪਾਂ।
ਅੱਛਾ ਜੀ।
ਹਾਂ, ਤੇ ਆਪਣੇ ਹੈਗੇ ਆ, ਸਵੇਰੇ ਆਪਾਂ ਮੁੜ ਆਵਾਂਗੇ ਸਾਝਰੇ ਜੀ, ਜੇ ਰਾਤ ਹੋ ਤਾਂ ਰਾਤ ਨੂੰ ਮੁੜ ਆਵਾਂਗੇ, ਇਹ ਨਹੀਂ ਪਤਾ, ਹਨਾ।
ਆਪਾਂ ਨੂੰ, ਸਾਨੂੰ ਕੋਈ ਫਰਕ ਨਹੀਂ, ਨਾਈਟ ਪਊਗੀ 1000 ਰੁਪਈਆ।
ਕੋਈ ਨਾ ਜੀ, ਥੋੜਾ ਤੁਹਾਨੂੰ 1100 ਦੇਣਾ ਵਾ ਤੁਹਾਨੂੰ ਜੀ, 1000 ਤੁਸੀਂ ਉਹ ਲੈ ਲਿਓ ਬਸ, ਤੇ ਕੋਈ ਗੱਲ ਨਹੀਂ।
ਪਤਾ ਕੀ ਗੱਲ ਆ? ਸਰਦਾਰ ਜੀ, ਜਿਹੜੀ ਨਾਈਟ ਆ ਨਾ, ਨਾਈਟ 1000 ਰੁਪਈਆ ਪੈਂਦੀ ਹੁੰਦੀ ਆ, ਪਹਿਲਾਂ ਗੱਲ ਕੀਤੀ ਚੰਗੀ ਹੁੰਦੀ ਆ, 1000 ਰੁਪਈਆ ਨਾਈਟ ਪਊਗੀ।
ਆਹੋ, ਬਸ ਠੀਕ ਹੈ, 1100 ਤੁਹਾਨੂੰ ਊਂ ਦੇਣਾ ਵਾ ਜੀ।
ਉਹ 1800 ਭਾਈ, 1800, 1800 ਸਰਦਾਰ ਜੀ, 1800।
ਠੀਕ ਆ, ਠੀਕ ਆ ਜੀ, ਚਲੋ।
1800।
ਆਹੋ, ਠੀਕ ਆ ਜੀ। ਤੇ ਆਪਾਂ ਚੱਲਾਂਗੇ, ਹੁਣ ਚੱਲਾਂਗੇ ਤੇ ਆਪਾਂ ਸਵੇਰ ਨੂੰ ਮੁੜ ਆਵਾਂਗੇ, ਫਿਰ ਕੋਈ ਨਾਈਟ ਲੈ ਲਿਓ ਤੁਸੀਂ, ਹੈ ਨਾ ਜੀ?
ਹਾਂ, 1000 ਰੁਪਈਆ ਨਾਈਟ।
ਠੀਕ ਹੈ ਜੀ, ਠੀਕ ਹੈ ਜੀ।
ਰੋਟੀ ਤੁਹਾਡੀ, ਰੋਟੀ, ਰੋਟੀ।
ਕੋਈ ਨਾ, ਰੋਟੀ ਵੀ ਆਪਣੀ ਹੋਊਗੀ। ਤੇ ਪੰਜ ਕੁ ਜਾਣੇ ਆਪਾਂ ਜਾਣਾ ਵਾ ਜੀ, ਮੈਂ ਆ, ਮੇਰਾ ਬਾਪੂ ਆ ਜੀ, ਤੇ ਪੰਜ ਜਣੇ ਬਹਿ ਜਾਂਦੇ ਗੱਡੀ 'ਚ?
ਹਾਂ, ਪੰਜ ਬਹਿ ਬਹੁਤ ਵਧੀਆ, ਬਹੁਤ।
ਬਹਿ ਜਾਂਦੇ ਆ ਨਾ। ਮੇਰਾ ਬਾਪੂ ਆ ਜੀ, ਮੈਂ ਆ ਤੇ ਆਪਣਾ ਮੇਰਾ ਭਰਾ ਵਾ ਜੀ, ਇੱਕ ਮੇਰੀ ਮਾਸੀ ਦਾ ਮੁੰਡਾ।
ਅੱਛਾ ਜੀ।
ਤੇ ਇੱਕ ਸਾਡੀ ਭੂਆ ਦਾ ਮੁੰਡਾ ਵਾ ਜੀ, ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਆਪਾਂ ਫਿਰ ਚੱਲ ਵੜਾਂਗੇ ਹੁਣ। ਕਿੰਨੇ ਵਜੇ ਚੱਲੀਏ, ਦੱਸੋ ਤੁਸੀਂ ਟਾਈਮ ਦਿਓ ਫਿਰ ਮੈਨੂੰ।
ਮੈਂ ਤਾਂ ਤਿਆਰ ਖੜਾ, ਮੈਂ ਤਾਂ ਸਟੈਂਡ ਤੇ ਚੱਲਾ ਸੀ।
ਹਾਂਜੀ।
ਤੇ ਮੇਰੇ ਨਹੀਂ ਤਾਂ ਹੁਣੇ ਚੱਲੋ। ਕਿੱਥੇ ਪਹੁੰਚੇ ਦੱਸੋ ਗੱਡੀ ਲੈ ਕੇ।
ਬਸ ਠੀਕ ਆ ਜੀ, ਆਪਾਂ ਨਾ ਉੱਥੇ ਮਾੜਾ ਜਿਹਾ ਬਸ ਆਉਣ ਜਾਣ ਹੀ ਕਰਨਾ ਪਿਆ, ਹੋ ਸਕਦਾ ਆਪਾਂ ਆਉਣ ਜਾਣ ਕਰ ਲਈਏ, ਹੋ ਸਕਦਾ ਆਪਾਂ ਨੂੰ ਰਾਤ ਰਹਿਣਾ ਪੈ ਜਾਵੇ। ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈਗੀ?
ਮੈਨੂੰ ਕੋਈ ਦਿੱਕਤ ਨਹੀਂ, ਜੇ ਰਾਤ ਰਵਾਂਗੇ ਤਾਂ ਰੁਪਈਆ 1000 ਨਾਈਟ ਦਾ ਪਊਗਾ, ਨਹੀਂ ਤਾਂ ਤੁਹਾਨੂੰ 1800 ਰੁਪਏ।
ਉਹ ਤਾਂ ਕੋਈ ਨਾ ਜੀ, ਉਹ ਤਾਂ ਕੋਈ ਚੱਕਰ ਨਹੀਂ।
ਉਹ ਕਿਹੜੀ ਗੱਲ ਆ?
ਉਹ ਨਹੀਂ ਕੋਈ ਗੱਲ ਹੈਗੀ ਗੀ। ਤੇ ਮੈਨੂੰ ਬਸ ਉਹ ਦੱਸ ਦਿਓ ਵੀ ਬਸ ਮੈਨੂੰ ਇਹ ਸੀ, ਮੈਂ ਕਿਹਾ ਮੁੜਨ ਦਾ ਨਾ ਕੋਈ ਚੱਕਰ ਪਏ ਤੁਹਾਨੂੰ ਬਾਈ ਜੀ, ਕਈ ਵਾਰ ਦਿੱਕਤ ਹੁੰਦੀ, ਐਕਸੀਡੈਂਟ, ਕਹਿੰਦੇ ਵੀ ਨਹੀਂ ਅਸੀਂ ਰਾਤ ਨਹੀਂ ਰਹਿ ਸਕਦੇ ਜੀ।
ਨਾ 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 ਨਾ, ਮੈਂ ਰਾਜਸਥਾਨ 15-15 ਦਿਨ ਗੱਡੀ ਦਾ ਗੇੜਾ ਹੁੰਦਾ।
ਲੈ ਅੱਛਾ, ਵਾਹ ਵੀ ਵਾਹ, ਫਿਰ ਤਾਂ ਬੜਾ ਠੀਕ ਹੈ ਜੀ।
ਵਾਹ ਵਾਹ ਬਈ ਵਾਹ, ਜੈਪੁਰ, ਜੋਧਪੁਰ, ਸ਼ਿਮਲੇ, ਲੋ 15-15 ਦਿਨ ਦਾ ਗੇੜਾ ਹੁੰਦਾ।
ਅੱਛਾ ਜੀ,
ਮੈਂ ਨਾਈਟ ਨੂਟ ਦਾ ਵੀ ਸਾਨੂੰ ਕੋਈ 1000 ਰੁਪਇਆ ਨਾਈਟ ਦਾ ਪੈ ਜਾਣਾ, ਚੱਕਰ ਕੋਈ ਨਹੀਂ ਕਿਸੇ ਨਾਲ।
ਬਾ ਕੋਈ ਨਾ ਜੀ, ਫਿਰ ਆਪਾਂ ਐਂ ਕਰਾਂਗੇ, ਫਿਰ ਆਪਾਂ ਪਤਾ ਕੀ, ਸਾਡਾ ਕੰਮ ਥੋੜਾ ਜਿਹਾ ਉੱਥੇ ਹੋਰ ਤਰ੍ਹਾਂ ਦਾ ਸਾਨੂੰ ਹੈਗਾ ਵੀ ਜੇ ਵੀ ਤੁਹਾਨੂੰ ਹਨੇਰਾ ਵੀ ਹੋ ਸਕਦਾ ਵੀ ਐਂ ਨਹੀਂ ਪਤਾ ਉਹਦੀ ਮੁੜ ਆਈਏ ਆਪਾਂ ਹਨਾ।
ਓਏ ਹੋਏ ਹੋਏ ਓਏ ਓਏ ਓਏ, ਕੋਈ ਚੱਕਰ।
ਤੇ ਕਦੋਂ ਚੱਲੀਏ ਫਿਰ ਆਪਾਂ?
ਸਰਦਾਰ ਜੀ, ਮੇਰੇ ਨਹੀਂ ਹੁਣੇ ਚੱਲੋ।
ਠੀਕ ਹੈ ਜੀ।
ਇਹ ਕੰਮ ਕੀ ਹੈ? ਸਗਨ ਲਾਉਣਾ, ਕੋਈ ਸਗਨ ਪੈਣਾ ਮਾ, ਕੀ ਗੱਲ ਆ?
ਬਾਈ ਜੀ ਰਾਤ ਦੇ 6 ਵੱਜ ਗਏ ਸ਼ਾਮ ਦੇ, ਇਸ ਟਾਈਮ ਕਿਹੜਾ ਸ਼ਗਨ ਹੁੰਦਾ ਪਹਿਲਾਂ ਤੁਸੀਂ?
ਹਾਂ ਹਾਂ ਹਾਂ। ਨਹੀਂ ਨਹੀਂ, ਕਈ ਵਾਰੀ ਰਾਤ ਦਾ ਫੰਕਸ਼ਨ ਹੁੰਦਾ, ਨਾਈਟ ਦਾ। ਵਿਆਹ ਤੇ ਜਾਣਾ, ਰੋਤ ਲੋਕ ਰਾਤ ਨੂੰ ਵੀ ਰੋਕੇ ਕਰਦੇ ਆ।
ਦਰਅਸਲ ਨਾ ਆਪਣਾ ਉੱਥੇ 3 ਕਿੱਲੇ ਸੀਗੇ ਜੀ ਬਾਪੂ ਜੀ ਦੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਨਾ ਪੈਲੀ ਸੀਗੀ 3 ਕਿੱਲੇ। ਉਹ ਨਾ ਥੋੜਾ ਜਿਹਾ ਆਪਣੇ ਜ਼ਮੀਨ ਨੂੰ ਛੱਡ ਕੇ ਫਿਰ ਇੱਧਰ ਆ ਗਏ ਸੀ ਵਾਪਸ ਅਸੀਂ।
ਅੱਛਾ ਅੱਛਾ ਅੱਛਾ।
ਜ਼ਮੀਨ ਉੱਥੇ ਸੀ ਸਾਡੀ, ਅਸੀਂ ਫਿਰ ਇੱਧਰ ਬਾਪੂ ਜੀ ਇੱਧਰ ਸ਼ਿਫਟ ਹੋ ਗਏ ਸੀਗੇ।
ਹਾਂਜੀ।
ਉਹ 3 ਕਿੱਲੇ ਨਾ ਉੱਥੇ ਫਿਰ ਸਾਡੇ ਜਿਹੜੇ ਗਵਾਂਢ ਦੇ ਖੇਤ ਵਾਲਾ ਸੀ, ਉਹਨਾਂ ਨੇ ਕਬਜ਼ਾ ਜਿਹਾ ਕਰ ਲਿਆ ਜੀ ਉੱਤੇ ਮਾੜਾ ਜਿਹਾ।
ਅੱਛਾ।
ਉਹ ਪਹਿਲਾਂ ਗਏ ਸੀ 2 ਮਹੀਨੇ ਪਹਿਲਾਂ ਛਡਾਉਣ, ਉਦੋਂ ਥੋੜਾ ਜਿਹਾ ਚੱਕਰ ਪੈ ਗਿਆ ਸੀਗਾ ਜੀ।
ਹਾਂ।
ਉਹ ਨਾਲ ਦਾ ਜਿਹੜਾ ਟੈਕਸੀ ਡਰਾਈਵਰ ਸੀ, ਉਹਦੇ ਨਾਲ ਥੋੜੀ ਜਿਹੀ ਸੱਟ ਫੇਟ ਜ਼ਿਆਦਾ ਮਾਰਤੀ ਉਹਨਾਂ ਨੇ ਜੀ।
ਹੈਂ?
ਹਾਂਜੀ, ਉਹ ਫਿਰ ਹੁਣ ਉਹ ਗਵਾਂਢੀ ਥੋੜੇ ਜਿਹੇ, ਉਹ ਨਾ ਥੋੜੇ ਜਿਹੇ ਬਦਮਾਸ਼ ਜਿਹੇ ਬੰਦੇ ਆ ਜੀ, ਉਹਨਾਂ ਦੇ ਪਰਚੇ ਪੁਰਚੇ ਚੱਲਦੇ ਆ ਕਈ, ਤੇ ਉਹ ਥੋੜੇ ਜਿਹੇ ਹੈਗੇ ਆ ਮੈਂਟਲੀ ਅਪਸੈਟ ਜੀ।
ਕਿਹਨੇ ਮਾਰਤੀ, ਕਿਹਨੇ ਮਾਰਤੀ? ਅੱਛਾ ਅੱਛਾ
ਉਹ ਸਾਡੇ ਬਾਪੂ ਜੀ ਕਹਿੰਦੇ ਵੀ ਦਲੇਰ ਬੰਦਾ ਨਾਲ ਲੈ ਕੇ ਚੱਲੀਏ ਇਸ ਵਾਰ ਕੋਈ ਵਧੀਆ ਜਿਹਾ।
ਅੱਛਾ।
ਮੈਨੂੰ ਪਤਾ ਲੱਗਿਆ ਥੋੜੀ ਦੱਸ ਪਈ ਜਦੋਂ ਵੀ ਐਂ ਕਰਕੇ ਗੁੱਲੂ Dada ਜੀ ਬਹੁਤ ਸਾਡੇ ਦਲੇਰ ਬੰਦੇ ਆ ਜੀ, ਕਹਿੰਦੇ। ਉਹ ਕਹਿੰਦੇ ਬੰਦਾ ਬਹੁਤ ਘੈਂਟ ਬੰਦਾ ਕਹਿੰਦੇ ਜੀ।
ਸਰਦਾਰ ਜੀ, ਗੱਡੀ ਮੈਂ ਲੈ ਜੂ ਤੇ ਮੈਂ ਕੀ ਲੈਣਾ ਤੁਹਾਡੇ ਲੈਣ ਦੇਣ ਤੋਂ?
ਉਹ ਬਾਈ ਜੀ ਮੇਰੀ ਗੱਲ ਤਾਂ ਸੁਣ ਲਓ, ਮੁੰਡਾ ਜਿਹਾ ਮਾੜਾ ਦਲੇਰ ਵੀ ਚਾਹੀਦਾ ਵਾ, ਤੁਹਾਨੂੰ ਤਾਂ ਪਤਾ ਹੁਣ ਰੌਲੇ ਰੱਪੇ ਦਾ ਕੰਮ ਆ।
ਸਾਡੀ ਦਲੇਰੀ ਗੱਡੀ ਗੱਡੀ ਚਲਾਉਣ ਚ ਹੀ ਹੁੰਦੀ ਆ, ਸਾਡੀ ਹੋਰ ਕੋਈ ਮਤਲਬ ਨਹੀਂ ਹੁੰਦਾ।
ਬਾਈ ਜੀ ਮਾੜਾ ਜਿਹਾ ਤੁਹਾਨੂੰ ਪਤਾ ਕਈ ਵਾਰ ਉੱਥੇ ਫੈਰ ਫੂਰ ਵੱਜ ਗਿਆ,
ਨਾ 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 ਨਾ, ਫੇਰ ਬੁਰਾ ਕੋਈ ਕੰਮ ਨਹੀਂ।
ਤੁਸੀਂ ਭਜਾ ਲਓਗੇ, ਤੁਸੀਂ ਮੋੜ ਲਓਗੇ।
ਆ ਭਜਾ ਲਊਂਗਾ, ਫੈਰ ਬੁਰਾ ਕੋਈ ਕੰਮ ਨਹੀਂ।
ਮੈਨੂੰ ਪਤਾ ਲੱਗਾ ਤੁਸੀਂ ਮੌਤ ਦੇ ਖੂਹ ਵੀ ਚਲਾਉਂਦੇ ਨੇ ਗੱਡੀ ਜੀ, ਮੈਂ ਤਾਂ ਤੁਹਾਡੇ ਕੋਲੇ ਆਇਆ ਸੀਗਾ ਜੀ।
ਗੱਡੀ ਨਾ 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 ਵੀਰ, 6 ਸਾਲ ਗੱਡੀ ਚਲਾਈ ਆ ਮੂੰਹ ਤੇ ਖੂਹ।
ਬਸ ਫਿਰ ਅੱਜ ਵੀ ਤੁਸੀਂ ਸਾਡੇ ਭਰਾ ਬਣ ਕੇ ਮਦਦ ਕਰ ਦਿਓ ਬਾਈ।
ਨਾ ਨਾ, ਮੈਂ ਦੁਬਾਰਾ ਖੂਹ ਹੀ ਨਹੀਂ ਦੇਖਣਾ ਇਹੋ ਜਿਹਾ।
ਹੈਂ ਉਹ ਬਾਈ ਬਣੇ ਸਾਡੇ ਪਤਾ ਕੀ ਸਾਨੂੰ ਐ ਵੀ ਤੁਹਾਡੇ ਆਸ।
ਵੀਰੇ ਮੇਰੇ ਨਿੱਕੇ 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 ਨਿਆਣੇ, ਨਿੱਕੇ ਨਿੱਕੇ, ਏਡੇ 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 ਏਡੇ।
ਉਹ ਬਾਈ ਜੀ ਸਾਡੇ ਤਾਂ ਪਤਾ ਕਿ 3 ਕਿੱਲੇ ਨਿਕਲੋਗੇ, ਕਿੱਲਾ ਤੁਸੀਂ ਰੱਖ ਲਿਓ।
ਆਹ ਜਿਹਾ ਕਿੱਲਾ ਮੈਂ ਕਿੱਥੇ ਲੈਣਾ ਰੱਖ ਕੇ?
ਉਹ ਬਾਈ ਜੀ ਮੈਨੂੰ ਸੀ ਚੱਲ ਥੋੜਾ ਜਿਹਾ ਭਰਾ ਬਣ ਕੇ ਸਾਡੀ ਮਦਦ ਹੋ ਜੂ ਜੀ।
ਵੀਰੇ, ਮੈਂ ਨਾ ਕਿਸ਼ਤਾਂ ਤੇ ਇੱਕੋ ਹੀ ਗੱਡੀ ਲਈ ਆ ਮੇਰਾ ਭਰਾ।
ਦੇਖੋ ਵੀ 10 ਕਰੋੜ ਦਾ ਕਿੱਲਾ ਉੱਥੇ, 30 ਕਰੋੜ ਦੇ ਕਿੱਲੇ ਤਿੰਨ, ਤੇ 10 ਕਰੋੜ ਤੁਸੀਂ ਰੱਖ ਲਿਓ। ਪਰ ਬੰਦੇ ਥੋੜੇ ਜਿਹੇ ਬਸ ਥੋੜੇ ਜਿਹੇ ਵੈੜੇ ਆ, ਬਸ ਸਾਨੂੰ ਤਾਂ ਸੀਗਾ ਤੁਸੀਂ ਘੈਂਟ ਬੰਦੇ ਹੋ, ਸਾਨੂੰ ਪਤਾ ਲੱਗਿਆ ਸੀਗਾ ਤੁਹਾਡੇ ਦੱਸ ਪਈ ਸੀ।
ਮੈਨੂੰ ਕੋਈ ਨਾ ਕਿੱਲਾ ਨਾ ਬਿੱਲਾ, ਮੈਨੂੰ ਕੁਛ ਨਹੀਂ ਚਾਹੀਦਾ ਮੇਰਾ ਭਰਾ।
ਉਹ
ਵਿਆਹ ਸ਼ਾਦੀ ਲੈ ਜਾਣਾ ਲੈ ਜਾਓ, ਕੋਈ ਹੋਰ ਗੇੜਾ ਲੈ ਜਾਓ।
ਬਾਈ ਜੀ ਘੰਟੇ ਦੋ ਦਾ ਕੰਮ ਆ। ਮੇਰੇ ਨਾਲ ਜਿਹੜੇ ਮੇਰੇ ਚਾਚੇ ਦੇ ਮੁੰਡੇ ਆ ਨਾ, ਮੇਰੀ ਗੱਲ ਤਾਂ ਸੁਣੋ, ਉਹ ਹੈਗੇ ਬੜੇ ਵੈੜੇ, ਉਹ ਵੀ ਗਾਂਹ, ਉਹ ਵੀ ਫੈਰ ਫੁਰ ਮਾਰਨ ਲੱਗੇ, ਮਿੰਟ ਮਾਰਦੇ ਆ। ਆਪਾਂ ਕੀ ਕਰਨਾ, ਦੋ ਦੋ ਮਾਰਨੀਆਂ, ਗੋਲ ਦੋ ਪੰਜ ਲੱਗਣੇ ਆ। ਗੱਲ ਤਾਂ ਸੁਣੋ ਓ ਬਾਈ, ਬਾਈ ਗੱਲ ਤਾਂ ਸੁਣੋ ਬਾਈ ਜੀ,
ਉਹ ਨਾ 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 ਵੀਰੇ, ਨਾ। ਓਏ
ਮੇਰੀ ਗੱਲ ਤਾਂ, ਮਿੰਟ ਦਾ ਉਹ ਗੱਲ ਤਾਂ ਸੁਣੋ।
ਓਏ ਓਏ, ਨਾ ਭਰਾਵਾ, ਓਏ ਨਾ ਮੇਰਾ ਵੀਰੇ, ਨਾ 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 ਨਾ।
ਯਾਰ ਦੇ ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ।